ਆਹ ਹੁੰਦੀਆਂ ਬਈ ਮਿਹਨਤਾਂ ਠੰਡ ਦੇ ਵਿੱਚ। ਆਹ ਜਿਹੜੇ ਬੈਠੇ ਚਿੱਟੇ ਬਾਣੇ ਪਾ ਕੇ ਗੱਲਾਂ ਕਰਦੇ ਆ ਨਾ ਕਿਸਾਨ ਨੂੰ ਤੇ ਮਜ਼ਦੂਰ ਨੂੰ, ਆਹ ਵੇਖ ਲਓ ਤੁਸੀਂ। ਸਹੀ ਹੈ ਨਾ ਗੱਲ? ਦੱਸ ਮਾੜੀ ਕੀਤੀ ਆ? ਵੀ ਆਹ ਪਾਣੀ ਵੀ ਠੰਡਾ, ਉੱਤੋਂ ਹਵਾ ਵੀ ਠੰਡੀ, ਹੈਂ, ਸਾਰਾ ਕੁਝ ਠੰਡਾ। ਲਿਆ ਬਈ। ਹਾਂਜੀ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਸਾਰਿਆਂ ਨੂੰ ਬਈ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਹੈਪੀ ਨਿਊ ਇਅਰ। ਸਾਰੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਤੇ ਰੱਬ ਸਭ ਨੂੰ ਤਰੱਕੀਆਂ ਬਖਸ਼ੇ। ਤੇ ਅੱਜ ਠੰਡ ਹੈਗੀ ਆ ਬਹੁਤ ਤੇ ਨਵਾਂ ਸਾਲ ਚੜ੍ਹ ਗਿਆ ਤੇ ਅੱਜ ਕਰਦੇ ਆ, ਕਈ ਕੰਮਕਾਰ ਅੜੇ ਪਏ ਆ ਤੇ 12 ਵੱਜ ਗਿਆ, ਹਾਲੇ ਤੱਕ ਕੋਈ ਕੰਮ ਸ਼ੁਰੂ ਨਹੀਂ ਕੀਤਾ। ਸਪਰੇਅ ਕਰਨੀ ਸੀ ਖੇਤ, ਸਪਰੇਅ ਵਾਲਾ ਵੀ ਕੰਮ ਹਜੇ ਵਿੱਚ ਹੀ ਆ। ਉਹ ਕਹਿੰਦੇ ਅਸੀਂ ਖਾਦ ਪਾਉਣ ਗਏ ਆ, ਖਾਦ ਪਾ ਕੇ ਤੇ ਫਿਰ ਸਪਰੇਅ ਕਰਦੇ ਆ। ਉਧਰੋਂ ਆਪਣੇ ਇੱਕ ਵੀਰ ਦੇ ਲਵਾਉਣੇ ਸੀ ਆਪਾਂ CCTV ਕੈਮਰੇ ਤੇ ਇੱਕ ਕੈਮਰਾ ਆਪਾਂ ਵੀ ਲਵਾਉਣਾ ਸੀ। ਦੇਖਦੇ ਆ ਸਪਰੇਅ ਵਾਲੇ ਪਹਿਲਾਂ ਆਉਂਦੇ ਕਿ ਕੈਮਰੇ ਵਾਲੇ। ਬਾਈ ਮਨਪ੍ਰੀਤ ਕੋਲੇ ਇੱਥੇ ਮੈਂ ਆਇਆ ਸੀਗਾ, ਟੇਲਰ ਮਾਸਟਰ ਕੋਲੇ, ਤੇ ਆਪਣੀ ਇੱਕ ਸ਼ਰਟ ਸੀਗੀ ਤੇ ਸ਼ਰਟ ਹਾਲੇ ਤੱਕ ਇਹਨਾਂ ਨੇ ਆਪਣੀ ਸੈੱਟ ਨਹੀਂ ਕਰਕੇ ਦਿੱਤੀ। ਹਾਂਜੀ ਸਟਾਰ ਸਾਹਿਬ, ਕੀ ਹਾਲ ਚਾਲ?
ਠੀਕ ਹੈ ਜੀ।
ਕਾਇਮ ਆ? ਚਲਾਈਏ ਨਾ ਕੰਮ ਕਾਰ?
ਹਾਂਜੀ।
ਲਓ ਜੀ, ਇਹ ਮੁੰਡਾ ਬਹੁਤ ਘੈਂਟ ਆ, ਇਹ ਸਟਾਰ ਸਾਡੇ ਨਾਲ ਜਾਂਦਾ ਹੁੰਦਾ ਸੀ ਤੇ ਹੁਣ ਇਹ ਵੀ ਪੂਰਾ ਟੇਲਰ ਮਾਸਟਰ ਬਣ ਗਿਆ। ਹੋਰ ਸੁਣਾ? ਕਰ ਦੇ ਵੀਰੇ ਯਾਰ ਆਪਣੀ ਸ਼ਰਟ।
ਕਰ ਦਾਂਗੇ ਸ਼ਾਮ ਨੂੰ ਜੀ।
ਸ਼ਾਮ ਨੂੰ ਨਹੀਂ ਬਾਈ, ਮੈਂ ਲੈ ਕੇ ਜਾਣੀ ਹੁਣੇ ਸ਼ਰਟ। ਕਰ ਦੇ, ਕਿੱਥੇ ਪਈ ਆ? ਲੱਭ ਲੈਂਦੇ।
ਇੱਥੇ ਕਿਤੇ ਪਈ ਆ।
ਲੈ, ਤੈਨੂੰ ਯਾਰ ਪਤਾ ਹੀ ਨਹੀਂ ਬਾਈ ਯਾਰ ਆਪਣੀ ਸ਼ਰਟ ਦਾ। ਇਹਨਾਂ 'ਚ ਨਹੀਂ ਹੈਗੀ, ਇਹ ਵੀ ਨਹੀਂ ਹੈਗੀ, ਆ ਵੀ ਨਹੀਂ ਹੈਗੀ, ਆ ਵੀ ਨਹੀਂ ਹੈਗੀ, ਆ ਪਈ, ਆ ਪਈ ਬਾਈ। ਕੀਤੀ ਨਹੀਂ ਹਾਲੇ? ਕਰ ਦੇ ਯਾਰ, ਥੋੜ੍ਹੀ ਜਿਹੀ ਇਹਨੂੰ ਫਿੱਟ ਕਰ ਦਿਓ। ਲੈ ਵੀ ਮਿੱਤਰਾ, ਪਹਿਲਾਂ ਆਹ ਕਰ ਆਪਣੀ, ਆਹ ਬਾਅਦ ਚੋਂ ਕਰ ਲਈਂ। ਪਹਿਲਾਂ ਆਹ ਕਰ ਮੇਰਾ ਵੀਰ, ਤੇ ਫਿਰ ਕਰੀਏ ਕੋਈ ਕੰਮ ਕਾਰ। ਮਨਪ੍ਰੀਤ ਕਿੱਧਰ ਗਿਆ?
ਉਹ ਰੋਟੀ ਖਾਣ ਗਿਆ ਬਾਈ।
ਕਿਵੇਂ ਆ?
ਵਧੀਆ ਜੀ।
ਠੀਕ ਆ? ਲੱਗਦੀ ਠੰਡ? ਪਰ ਤੈਨੂੰ ਤਾਂ ਕਾਹਦੀ ਲੱਗਦੀ, ਭੱਠੀ ਮੂਹਰੇ ਭਰਾਵਾ। ਹਜੇ ਛੱਡਿਆ ਨਹੀਂ ਸਮੋਸਾ ਆਪਣਾ?
ਬਸ ਛੱਡਣ ਵਾਲੇ ਆ ਜੀ।
ਬਸ ਖਵਾ ਦੇ ਇੱਕ ਸਮੋਸਾ। ਇਧਰ ਸਾਡਾ ਬੰਦਾ ਇੱਕ ਹੋਰ ਤੁਰਿਆ ਆਉਂਦਾ। ਖੇਤ ਜਾਣਾ ਯਾਰ ਸਪਰੇਅ ਕਰਨ, ਮੈਂ ਕਿਹਾ ਚੱਲ ਇੱਕ ਸਮੋਸਾ ਹੀ ਖਾ ਚੱਲੀਏ ਪਹਿਲਾਂ, ਭੁੱਖ ਜਿਹੀ ਲੱਗੀ ਪਈ ਆ।
ਹੋਰ ਦੱਸੋ ਕੀ ਖਾਣਾ?
ਹੋਰ ਤਾਂ ਕੁਛ ਨਹੀਂ ਖਾਣਾ। ਬੰਦਾ ਫੜਿਆ ਗਿਆ ਚੋਰੀ, ਮੈਂ ਫੜ ਲੈਨਾ ਹੁੰਦਾ ਜਿਹੜਾ ਬੰਦਾ ਚੋਰੀ ਆਵੇ ਨਾ ਖਾਣ। ਆ ਜਿਹੜਾ ਬੰਦਾ ਚੋਰੀ ਖਾਣ ਆਵੇ ਉਹਨੂੰ ਮੈਂ। ਕੌਣ ਫੜਿਆ ਗਿਆ?
ਫੜਿਆ ਵੀਰੇ, ਅੱਜ ਤੂੰ ਗਿਆ, ਓਦਣ ਮੈਂ ਫੜਿਆ ਗਿਆ ਸੀ।
ਕੀ ਖਾਣਾ ਫਿਰ ਅੱਜ?
ਹੈਂ?
ਕੀ ਖਾਣਾ?
ਅੱਜ ਮੁੰਡੇ ਨੂੰ ਪੁੱਛੋ।
ਹਾਂ ਪੁੱਤ, ਕਿਵੇਂ ਆ? ਕੀ ਖਾਣਾ ਫਿਰ ਅੱਜ? ਪੀਜ਼ਾ?
ਬੋਲੋ।
ਆ ਜਾ, ਅੱਜ ਗਜਰੇਲੇ ਬਰਫੀ ਖਾਊ ਬਈ ਮੁੰਡਾ। ਫਿਰ ਇੱਧਰ ਤਾਂ ਕੋਈ ਕੰਮ ਨਹੀਂ ਬਈ ਤੁਹਾਡਾ?
ਹੈਂ?
ਇੱਧਰ ਤਾਂ ਕੋਈ ਕੰਮ ਨਹੀਂ।
ਦੇਖ ਲੈਨੇ ਇੱਧਰੋਂ ਵੀ ਸਾਡੇ ਕੰਮ ਦਾ ਕੁਛ ਹੋਵੇ।
ਆਹਾਂ।
ਇਹ ਤਾਂ ਮੇਰੇ ਪੁੱਤਰ ਦੇ ਕੰਮ ਦਾ।
ਚਲੋ। ਤੇਲ ਵੀ ਹੁਣ ਛੇਤੀ ਠਰ ਜਾਂਦਾ ਹੋਣਾ। ਤੇਲ ਕਿ ਰਿਫਾਈਂਡ ਹੁੰਦਾ ਏ? ਰਿਫਾਈਂਡ। ਠੰਡ ਕਰਾਈ ਬਹੁਤ ਜ਼ਿਆਦਾ ਕਿ ਨਹੀਂ?
ਠੰਡ ਜ਼ਿਆਦਾ ਹੈਗੀ ਖਾ ਖਾ ਕੇ।
ਹਾਂ, ਆ ਜਾ ਫਿਰ ਖੇਤ ਚੱਲ ਵੜਦੇ, ਸਪਰੇਅ ਕਰਾ ਆ। ਫਿਰ ਪਤਾ ਲੱਗੂ ਤੈਨੂੰ ਠੰਡ। ਆ ਤਾਂ ਤੂੰ ਇੱਥੇ ਸੇਕ ਮੂਹਰੇ ਖੜਾ।
ਇੱਥੇ ਹੀ ਲੱਗਦੀ ਠੰਡ।
ਲਿਆ ਬਈ।
ਜ਼ਰੂਰ, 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 ਕੋਈ ਨਹੀਂ।
ਲੈ ਲੈ ਯਾਰ ਇੱਕ ਪੀਸ।
ਨਹੀਂ, ਨਹੀਂ ਯਾਰ, ਲੈ ਲਿਆ। ਬੇਟਾ, ਇੱਥੇ ਬੈਠੋ।
ਲਓ ਜੀ, ਆਪਾਂ ਤਾਂ ਆ ਗਏ ਆਂ ਖੇਤ ਤੇ ਸਪਰੇਅ ਵਾਲੇ ਬੰਦੇ ਹਜੇ ਨਹੀਂ ਆਏ। ਹੁਣੇ ਕਹਿੰਦੇ ਸੀ ਬਸ ਆ ਗਏ, ਪੰਪ ਤੇ ਆ ਗਏ, ਅਜੇ ਨਹੀਂ ਕਿਤੇ ਦਿਖਦੇ। ਤੇ ਮੈਂ ਉੱਥੋਂ ਖਾ ਪੀ ਕੇ ਵੀ ਆ ਗਿਆ ਤੇ ਮੋਟਰ ਤੇ ਵੀ ਆ ਗਿਆ ਤੇ ਚਾਹ ਵੀ ਆਪਾਂ ਲਿਆਂਦੀ ਤੇ ਦਵਾਈ ਵੀ ਲਿਆਂਦੀ ਆ। ਲਓ ਜੀ, ਆਪਾਂ ਕੱਲੀ ਇਹਦੇ ਤੇ ਤਾਕਤ ਵਾਲੀ ਕਰਨੀ ਆ ਆਪਾਂ। ਆਹ ਲੈ ਕੇ ਆਏ ਆ ਬਈ ਪ੍ਰੋਡਕਟ, ਮੈਗਨੀਸ਼ੀਅਮ ਤੇ ਜ਼ਿੰਕ, ਤਿੰਨਾਂ ਦਾ ਪਾਊਚ, ਇੱਕ ਇੱਕ ਕਿੱਲੇ ਤੇ ਆਪਾਂ ਇੱਕ ਇੱਕ ਪਾਉਣਾ। ਸ਼ਿੰਦੇ ਵੀਰ ਤੋਂ ਲੈ ਕੇ ਆਏ ਆਂ ਪਿੰਡੋਂ ਹੀ ਆਪਣੇ, ਤੇ ਵੀਰ ਕਹਿੰਦਾ ਸੀ ਵਧੀਆ ਰਿਜ਼ਲਟ ਆ, ਤੇ ਦੇਖਦੇ ਆਂ ਕੀ ਰਿਜ਼ਲਟ ਆਉਂਦਾ। ਬਾਕੀ ਕਣਕ ਤਾਂ ਆਪਣੀ ਬੈਸਟ ਸੀ, ਪਰ ਵੈਸੇ ਹੀ ਚਲੋ ਕਰ ਦਿੰਦੇ ਆਂ ਇੱਕ, ਤੇ ਉਸ ਤੋਂ ਬਾਅਦ ਆਪਾਂ ਟੌਪ ਕਰ ਦਿਆਂਗੇ ਨਦੀਨਾਂ ਤੋਂ। ਨਦੀਨ ਤਾਂ ਵੈਸੇ ਜ਼ਿਆਦਾ ਹੈ ਨਹੀਂ, ਸੁਪਰ ਸੀਡਰ ਵਾਲੀ 'ਚ ਹੀ ਹੈਗੇ ਆ, ਉਹਦੇ ਜ਼ਿਆਦਾ ਹੋ ਜਾਂਦੇ ਕਿਉਂਕਿ ਜ਼ੀਰੋ ਵਾਲੀ 'ਚ ਤਾਂ ਗੰਦ ਬਹੁਤ ਘੱਟ ਹੁੰਦਾ, ਗੁੱਲੀ ਡੰਡਾ ਵੀ ਨਹੀਂ ਹੁੰਦਾ, ਬਾਥੂ ਵੀ ਨਹੀਂ ਹੁੰਦਾ, ਵੈਸੇ ਵੀ ਆਪਣੇ ਵਾਹਣ 'ਚ ਘੱਟ ਹੀ ਹੁੰਦਾ। ਲਓ ਜੀ, ਅੱਜ ਠੰਡ ਵੀ ਬਹੁਤ ਆ, ਉਧਰੋਂ ਗਿੱਟੇ ਨੂੰ ਪਤਾ ਨਹੀਂ ਕੀ ਹੋ ਗਿਆ, ਬੜਾ ਦਰਦ ਕਰਦਾ। ਤੇ ਹੁਣ ਆਪਾਂ ਪਹਿਲਾਂ ਚਾਹ ਹੀ ਪੀ ਲਈਏ ਫਿਰ ਘੁੱਟ। ਹੁਣ ਪਕੌੜੇ ਤਾਂ ਆਪਾਂ ਖਾਣ ਦਾ ਨਾਲ ਸਮੋਸਾ, ਹੁਣ ਆਪਾਂ ਪਹਿਲਾਂ ਚਾਹ ਪੀ ਲਈਏ, ਉਹਨਾਂ ਨੂੰ ਪਿਆਵਾਂਗੇ ਫੇਰ, ਪਹਿਲਾਂ ਆਪਾਂ ਚਾਹ ਪੀਂਦੇ ਆਂ। ਲਓ ਜੀ, ਆਹ ਹੈਗੀ ਪੈਕਿੰਗ ਬੜੀ ਸੋਹਣੀ ਹੈ, ਬਾਹਲੀ ਘੈਂਟ ਪੈਕਿੰਗ ਹੈ। ਲੈ ਲੈ ਵੀ, ਜ਼ਿੰਕ ਹੋ ਗਈ, ਮੈਗਨੀਸ਼ੀਅਮ। ਹਾਂ ਬੋੜਿਆ, ਕਿਵੇਂ ਆ ਗਿਆ?
ਆ ਗਏ ਬਾਈ, ਆ ਗਏ।
ਹੋਰ ਕਾਇਮ?
ਵਧੀਆ ਬਾਈ, ਵਧੀਆ।
ਚਲੋ ਕਾਇਮ ਹੀ। ਠੀਕ ਹੈ, ਠੀਕ ਹੈ। ਚਾਹ ਚੂ ਪੀ ਲਓ, ਮੈਂ ਤੁਹਾਡੇ ਵਾਸਤੇ ਵੇਖ ਲਓ ਨਿੱਘਾ ਪਾਣੀ ਭਰ ਕੇ ਗਿਆ, ਕਿਉਂਕਿ ਲਾਈਟ ਉੱਠ ਜਾਣੀ 2:30 ਵਜੇ।
ਹਾਂ, ਸਹੀ।
ਮੈਂ ਕਿਹਾ ਯਾਰ ਪਾਣੀ ਨਾਲ ਨਿੱਘੇ ਦਵਾਈ ਵਧੀਆ ਖੁਰ ਜਾਂਦੀ।
ਸਹੀ ਆ ਬਾਈ, ਜਮਾਂ ਸਹੀ ਆ।
ਹੋਰ?
ਬੰਦੇ ਆ ਗਏ ਆਪਣੇ ਸਾਰੇ।
ਚਾਹ ਚੂ ਪੀ ਲਓ, ਚਾਹ ਚੂ ਮੈਂ ਲਿਆਈ ਬੈਠਾ। ਹਾਂ, ਵੀਡੀਓ ਉਦੋਂ ਹੀ ਪਾ ਦੇਣੀ ਆ ਆਪਾਂ।
ਨਾਲ ਦੀ ਨਾਲ ਹੀ।
ਹਾਂ, ਆ ਜਾਓ ਕੇਰਾਂ, ਹੁਣ ਤਾਂ ਮੈਂ ਉਡੀਕੀ ਜਾਨਾ। ਅੱਜ ਤਾਂ ਮੈਂ ਮੁੱਦ ਕੇ ਜਾਣਾ ਸੀ, ਮੈਂ ਕਹਿੰਦਾ ਅੱਜ ਸਪਰੇਅ ਕਰਾ।
ਗੱਲ ਜੀ, ਸਪਰੇਅ ਕਰਾਉਣੀ ਆ।
ਹਾਂ। ਹੋਰ ਸੁਣਾਓ ਯੋਧਿਓ?
ਠੀਕ ਆ ਬਾਈ।
ਕਾਇਮ ਆ?
ਤੇ ਤੂੰ ਮੇਰਾ ਵੀਰ ਅੱਜ ਆਪਦਾ ਕੋਈ ਹੋਰ ਕੰਮ ਕਰ ਲੈ।
ਹੋਰ ਸੁਣਾਓ?
ਵਧੀਆ ਵੱਡੇ।
ਚਲੋ, ਕਰ ਦਿਓ ਸ਼ੁਰੂ।
ਕਿਰਪਾ ਮਾਲਕ ਦੀ।
ਚਲੋ, ਨਵਾਂ ਸਾਲ ਨਾਲੇ ਸੱਚ ਤੁਹਾਨੂੰ ਵਧਾਈਆਂ ਬਈ ਨਵੇਂ ਸਾਲ ਦੀ।
ਵਧਾਈਆਂ ਬਾਈ ਜੀ, ਸਵਾ ਵਧਾਈਆਂ।
ਹਾਂ, ਕੰਮ ਏਦਾਂ ਹੀ ਚੱਲਦਾ ਰਵੇ ਭੂੰਡਾਂ ਦਾ, ਕਿ ਨਹੀਂ? ਹੁਣ ਸਾਰਾ ਸਾਲ ਹੀ ਚੱਲੇ।
ਸਹੀ ਗੱਲ ਆ।
ਚਲੋ।
ਕਰਦੇ ਸ਼ੇਰ ਬੱਗਾ ਨੂੰ ਕਰਾਂ, ਖੜ ਜਾ, ਕੋਈ ਚਾਹ ਚੂ ਪੀ ਲਾ ਕਰਾਂ ਦੀ।
ਪੀ ਲਓ, ਪੀ ਲਓ। ਕਰਤਾ ਸ਼ੁਰੂ ਕੰਮ ਮੁੰਡਿਆਂ ਨੇ ਬਾਈ। ਚੱਲ ਵੀਰੇ। ਲਓ ਜੀ, ਕਣਕ ਤਾਂ ਆਪਣੀ ਪੂਰੀ ਕਾਲੀ ਸ਼ਾਹ। ਆਹ ਕਿੱਲਾ ਪਾਣੀ ਨਾਲ ਤੁਹਾਨੂੰ ਮੈਂ ਦੱਸਿਆ ਵੀ ਖਰਾਬ ਹੋ ਗਿਆ, ਉਹ ਬਾਕੀ ਸਾਰੀ ਕਾਲੀ ਆ, ਇਧਰ ਵੀ ਕਾਲੀ ਸ਼ਾਹ। ਇਹ ਕਿੱਲੇ 'ਚ ਪ੍ਰੋਬਲਮ ਆ, ਬਾਕੀ ਸਾਰੀ ਓਕੇ ਆ। ਦਵਾਈ ਘੋਲ ਕੇ ਕੇਰਾਂ ਕੰਮ ਸਟਾਰਟ ਕਰਤਾ। ਆਹ ਹੁੰਦੀਆਂ ਬਈ ਮਿਹਨਤਾਂ ਠੰਡ ਦੇ ਵਿੱਚ। ਆਹ ਜਿਹੜੇ ਬੈਠੇ ਚਿੱਟੇ ਬਾਣੇ ਪਾ ਕੇ ਗੱਲਾਂ ਕਰਦੇ ਆ ਨਾ ਕਿਸਾਨ ਨੂੰ ਤੇ ਮਜ਼ਦੂਰ ਨੂੰ, ਆਹ ਵੇਖ ਲਓ ਤੁਸੀਂ।
ਸਹੀ ਹੈ ਨਾ ਗੱਲ? ਦੱਸ ਮਾੜੀ ਕੀਤੀ ਆ?
ਨਹੀਂ ਬੱਬੂ ਭਰਾ, ਬਹੁਤ ਵਧੀਆ ਗੱਲ।
ਵੀ ਆ ਪਾਣੀ ਵੀ ਠੰਡਾ, ਉੱਤੋਂ ਹਵਾ ਵੀ ਠੰਡੀ, ਹੈਂ, ਸਾਰਾ ਕੁਝ ਠੰਡਾ। ਤੇ ਕਹਿ ਦਿੰਦੇ ਆ ਕਿਸਾਨ ਤੇ ਮਜ਼ਦੂਰ ਐਵੇਂ ਹੀ ਆ। ਆਹ ਵੇਖ ਲਓ, ਸਾਡੇ ਚੱਪਲਾਂ ਪਾਈਆਂ ਤੇ ਆ ਨੰਗੇ ਪੈਰੀਂ ਵੀਰ। ਆਹ ਵੇਖ ਲਓ, ਨੰਗੇ ਪੈਰਾਂ ਨਾਲ ਕਿਵੇਂ ਫਿਰ ਲਓਗੇ?
ਹਾਂ, ਸਹੀ ਗੱਲ ਆ।
ਇਹ ਗੱਲਾਂ ਘੱਟ ਕਰਿਆ ਕਰੋ, ਇਹ ਮਿਹਨਤ ਆ, ਹੱਕ ਸੱਚ ਦੀ ਕਮਾਈ ਆ।
ਹਾਂ ਬਾਈ, ਮਿਹਨਤ ਆ ਇਹ, ਸਹੀ ਗੱਲ ਆ।
ਸਹੀ ਹੈ ਨਾ?
ਜਮਾਂ ਜਾਇਜ਼ ਆ।
ਇਹ ਬੈਠੇ ਚਿੱਟੇ ਬਾਣੇ ਪਾ ਕੇ ਤੇ ਗੱਲਾਂ ਕਰਦੇ ਆ ਆਪਾਂ ਨੂੰ।
ਗੱਲਾਂ ਕਰ ਲੈਂਦੇ, ਸਹੀ ਗੱਲ ਆ ਬਾਈ।
ਹਾਂ, ਸਾਡੇ ਨਾਲ ਕੁਛ ਨਾ ਆ ਕੇ ਕਰੋ, ਕੱਲੇ ਚੱਪਲਾਂ ਪਾ ਕੇ ਖੇਤ ਦਾ ਉੱਤੋਂ ਦੀ ਗੇੜਾ ਦੇ ਦਿਓ, ਜਿਹੜਾ ਜ਼ਿਆਦੇ ਗੱਲਾਂ ਕਰਦਾ।
ਬਸ ਗੇੜਾ ਹੀ ਕੱਢ ਲਓ।
ਹਾਂ, ਗੇੜਾ ਕੱਢੋ ਤੇ ਤੁਹਾਨੂੰ ਪਤਾ ਜਾਊ ਲੱਗ ਕੇ ਵੀ ਕਿਵੇਂ ਆ। ਹੀਟਾਂ ਛੱਡ ਕੇ ਬੈਠੇ ਆ, ਏਸੀ ਛੱਡ ਕੇ ਬੈਠੇ ਆ। ਇਹ ਆ ਵੀਰਾਂ ਦੀਆਂ ਅਸਲੀ ਮਿਹਨਤਾਂ ਬਈ ਸਾਡੀਆਂ।
ਮਿਹਨਤ ਆ ਬਾਈ, ਇਹ ਮਿਹਨਤ ਆ।
ਹਾਂ, ਇਦਾਂ ਦੀਆਂ ਤੱਤਾਂ ਵਾਲੀਆਂ, ਤਾਕਤ ਵਾਲੀਆਂ ਸਪਰੇਆਂ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ। ਤੇ ਆਪਾਂ ਪੈ ਜਾਂਦੇ ਆ ਜ਼ਹਿਰ ਪਿੱਛੇ। ਤੁਹਾਨੂੰ ਮੈਂ ਅੱਗੇ ਵੀ ਵੀਡੀਓ 'ਚ ਕਈਆਂ 'ਚ ਦੱਸਿਆ ਵੀ ਆਪਾਂ ਜ਼ਹਿਰ ਨਹੀਂ ਪਾਉਂਦੇ, ਦਾਣੇਦਾਰ ਤਾਂ ਵਾਹਣ ਦੇ ਵਿੱਚ ਹੀ ਨਹੀਂ ਪਾਉਂਦੇ ਗੇ, ਠੀਕ ਆ। ਤੇ ਇਦਾਂ ਦੇ ਤਾਤੀ ਤਾਕਤ ਵਾਲੀਆਂ ਮੈਗਨੀਸ਼ੀਅਮ, ਪੋਟਾਸ਼ੀਅਮ, ਜ਼ਿੰਕ ਵਗੈਰਾ ਇਦਾਂ ਦੀਆਂ ਸਪਰੇਆਂ ਕਰਨੀਆਂ ਚਾਹੀਦੀਆਂ। ਇਹ ਹੈ ਛੋਟੀ ਜਿਹੀ ਚੀਜ਼ ਆ, ਆਹ ਦੇਖ ਲਓ ਕਿੰਨੇ ਕੁ ਪਾਊਚ ਆ ਕਿਤੇ, ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹਨਾਂ ਨੇ ਹੀ ਕਰਨਾ। ਇਹਦੀ ਮੈਂ ਤੁਹਾਨੂੰ ਅੱਗੇ ਵੀ ਆਹਨਾ ਹੁੰਨਾ ਵੀ ਇਹਦੀ ਕੀਮਤ ਘੱਟ ਆ, ਪਰ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਆ। ਆਹ ਤੁਸੀਂ ਆਖੋਗੇ ਵੀ ਆਹ ਕੀ ਕਰੂ ਕਿੱਲੇ ਦੇ ਵਿੱਚ, ਇਹ ਹੈਗੀ ਜ਼ਿੰਕ ਤੇ, ਪਰ ਇਹਦਾ ਰਿਜ਼ਲਟ ਬਹੁਤ ਟੌਪ ਦਾ ਰਿਜ਼ਲਟ ਆ। ਬਾਕੀ ਇਹ ਕੰਪਨੀ ਵਧੀਆ ਤੇ ਇਦਾਂ ਦੀਆਂ ਕਰਿਆ ਕਰੋ। ਤੇ ਦੂਜਾ ਗੰਦ ਪੱਲ ਪਾਉਣ ਦੀ ਲੋੜ ਨਹੀਂ ਹੁੰਦੀ ਦਾਣੇਦਾਰ। ਇਹ ਨਾਲੇ ਇਹਦੇ ਨਾਲ ਕੋਈ ਬੁਰਾ ਅਸਰ ਨਹੀਂ ਕੋਈ ਕਣਕ ਤੇ ਆਪਾਂ ਨੂੰ ਨਹੀਂ, ਕਣਕ ਤੇ ਆਪਾਂ ਨੂੰ ਤਾਕਤ ਹੀ ਮਿਲੂਗੀ। ਜ਼ਿੰਕ, ਪੋਟਾਸ਼, ਮੈਗਨੀਸ਼ੀਅਮ, ਇਦਾਂ ਦੀਆਂ ਚੀਜ਼ਾਂ ਆਪਣੇ ਸਰੀਰ ਨੂੰ ਵੀ ਲੋੜ ਹੁੰਦੀ ਹੈ, ਤਾਂ ਕਰਕੇ ਆਪਾਂ ਤਾਂ ਇਦਾਂ ਦੀਆਂ ਕਰਦੇ ਹੁੰਦੇ ਆ। ਅਜੇ ਤੱਕ ਆਪਾਂ ਕੋਈ ਨਹੀਂ ਕੀਤੀ ਤੇ ਹੁਣ ਸ਼ੁਰੂ ਕੀਤੀ ਸਪਰੇਅ। ਨਾ ਨਦੀਨ ਆਪਣੇ ਕਣਕ 'ਚ ਹੈ ਹੀ ਨਹੀਂ ਜ਼ੀਰੋ ਵਾਲੀ 'ਚ ਤਾਂ। ਮੈਂ ਕਹਿੰਦਾ ਹੁੰਦਾ ਸੀ ਨਾ ਜ਼ੀਰੋ ਵਾਲੀ ਪੀਲੀ ਨਹੀਂ ਹੁੰਦੀ, ਇਹਨੂੰ ਨਾ ਵੇਖ ਲਓ ਤੁਸੀਂ, ਇੱਕ ਵੀ ਨਹੀਂ, ਉਵੇਂ ਧਰਤੀ ਦਿਸਦੀ ਆ, ਕੋਈ ਗੰਦ ਨਹੀਂ ਹੈਗਾ। ਹੁਣ ਤਾਂ ਸੁਪਰ ਸੀਡਰ ਵਾਲੀ ਵੀ ਆਪਣੀ ਕਣਕ ਐਨ ਵਧੀਆ ਬਣ ਗਈ ਆ, ਹੁਣ ਤਾਂ ਪੂਰੀ ਘੈਂਟ ਆ ਇਹ ਵੀ, ਐਨ ਦੂਰ ਤੱਕ। ਪਹਿਲਾਂ ਲੱਗਦੀ ਹੋਰ ਹੀ। ਲਓ ਜੀ, ਉਧਰ ਸਾਰੇ ਸਪਰੇਅ ਕਰੀ ਜਾਂਦੀ ਆ, ਆਹ ਰਹਿ ਗਏ ਥੱਲੇ 3 ਕਿੱਲੇ ਤੇ ਹੁਣ ਯੋਧੇ ਇੱਧਰ ਆ ਗਏ 3 ਕਿੱਲਿਆਂ 'ਚ। ਚੱਕ ਦਿਓ ਕੰਮ ਨੂੰ ਕਰਾਂ। ਉਹ ਸਾਹਮਣੇ ਜ਼ੀਰੋ ਵਾਲੀ ਆ, ਉਹ ਵੀ ਵਧੀਆ, ਤੇ ਹੁਣ ਇਹ ਵੀ ਉਹਦੇ ਵਾਂਗੂ ਰਲ ਗਈ, ਵੈਸੇ ਵਧੀਆ ਬਣ ਗਈ ਇਹ ਵੀ। ਠੰਡ ਤਾਂ ਐਂਡ ਆ ਅੱਜ, ਐਂਡ। ਠੰਡ ਤਾਂ ਸਿਰਾ ਹੀ ਲੱਗਿਆ ਪਿਆ ਅੱਜ ਮੇਰੇ ਵੀਰੋ, ਸਿਰਾ ਆਏ, ਕਿਉਂਕਿ ਠੰਡ ਵੀ ਹੁਣ ਜ਼ਰੂਰੀ ਆ, ਇਹ ਮੌਸਮ ਐ ਵੀ ਜ਼ਰੂਰੀ ਆ, ਫੇਰ ਹੀ ਆ ਕਣਕਾਂ ਨੇ ਬਣਨਾ, ਨਹੀਂ ਤਾਂ ਇੱਥੇ ਤੀਲੀ ਜਿਹੀ ਕੱਢ ਜਾਣਗੀਆਂ। ਤੇ ਬਾਕੀ ਆ ਜ਼ੀਰੋ ਵੇਖ ਲਓ ਬਈ, ਐਨ ਸਾਫ਼ ਪਿਆ ਵਾਹਣ, ਕੋਈ ਬਾਹਲਾ ਗੰਦ ਨਹੀਂ, ਮਾੜੀ ਮੋਟੀ ਜਿਹੀ ਪਾਲਕ ਆ, ਬਾਕੀ ਸਾਰਾ ਸਾਫ਼ ਪਿਆ, ਗੁੱਲੀ ਡੰਡਾ ਨਹੀਂ ਹੈਗਾ ਇਹ 'ਚ ਜਮਾਂ ਹੀ। ਪਰ ਸਪਰੇਅ ਇਹਦੇ 'ਚ ਵੀ ਦੇਖਾਂਗੇ, ਇੱਕ ਇੱਕ ਪੈਕਟ ਟੌਪਿਕ ਦਾ ਪਾ ਦਿਆਂਗੇ, ਉਹਦੇ ਨਾਲ ਕਣਕ ਬਣਦੀ ਆ ਟੌਪਿਕ ਨਾਲ। ਨਾਲੇ ਸਨਕੋਰ ਨਾ ਪਾਵੇ ਬਈ ਵਾਹਣ 'ਚ, ਕਣਕ ਮਚਾ ਆਂਦੀ। ਇੱਕ ਸਾਲ ਇਹ 'ਚ ਪਾ ਬੈਠਾ ਮੈਂ 2 ਕਿੱਲਿਆਂ ਜ਼ਿਆਦਾ ਇਹ ਗੁੱਲੀ ਡੰਡਾ, ਸਨਕੋਰ ਪਾਤੀ, ਜਮਾਂ ਕਣਕ ਸਾੜਤੀ ਉੱਤੋਂ।
ਇਹ ਤਿੰਨ ਕਰਕੇ ਤੇ ਤਿੰਨ ਉਧਰਲੇ ਰਹਿ ਗਏ, ਉਹ ਪਰਲੇ। ਮੈਂ ਕਿਹਾ ਚਲੋ ਇਧਰੋਂ ਨਿਬੇੜ ਲਓ ਪਹਿਲਾਂ, ਫਿਰ ਆਪਾਂ ਉਧਰ ਚੱਲਾਂਗੇ। ਲਓ ਵੀ, ਨਾਲ ਦੀ ਨਾਲ ਡੱਬੇ ਵੀ ਮਚਾ ਤੇ ਆਪਾਂ, ਨਾਲੇ ਸੇਕਦੇ ਆਂ ਅੱਗ। ਹਾ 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 ਹਾ। ਨਜ਼ਾਰਾ ਆ ਗਿਆ ਕਿ ਨਜ਼ਾਰਾ ਅੱਗ ਸੇਕਣ ਦਾ? ਨਾਲ ਦੀ ਨਾਲ ਕੰਮ ਖਤਮ ਕਰ ਦਈਦਾ। ਆ ਬੱਲੇ। ਚਲੋ ਚਲੋ, ਡੱਬੇ ਹੈ ਹੀ ਬਾਹਲੇ ਸੀ, ਪੈਕਿੰਗ ਹੀ ਬਾਹਲੀ ਸੀ। ਇੱਕ ਡੱਬੇ 'ਚ ਗਾਂਹ ਤਿੰਨ ਤਿੰਨ ਡੱਬੇ। ਲੈ, ਨਾਲੇ ਅੱਗ ਸੇਕ ਲਈ ਤੇ ਨਾਲੇ ਆਪਾਂ ਇਹਨਾਂ ਦਾ ਸਫਾਇਆ ਕਰਤਾ। ਆਹ ਰਹਿ ਗਏ ਆਪਣੇ ਵਾਹਣ, ਬਾਕੀ ਹੋ ਗਏ ਉਧਰ। ਆਪਾਂ ਸੇਕਦੇ ਆਂ ਅੱਗ। ਹਾ ਹਾ ਹਾ। ਲਓ ਜੀ, ਲਾਸਟ ਵਾਹਣ ਰਹਿ ਗਿਆ ਆਪਣਾ ਇੱਧਰਲਾ ਤੇ ਕੰਮ ਕੰਪਲੀਟ ਹੋ ਜਾਣਾ। ਟਾਈਮ ਵੀ ਕਾਫੀ ਹੋ ਗਿਆ, ਸ਼ਾਮ ਹੀ ਹੋ ਗਈ ਆ। ਚਲੋ ਆਪਣਾ ਕੰਮ ਡਨ ਹੋ ਗਿਆ ਤੇ ਬਾਬੇ ਨਾਨਕ ਦੀ ਕਿਰਪਾ ਨਾਲ ਸਾਰਾ ਕੰਮ ਐਨ ਕੰਪਲੀਟ ਹੋ ਗਿਆ ਤੇ ਵਾਹਿਗੁਰੂ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਬੱਦਲ ਕਾਫੀ ਜ਼ਿਆਦੇ ਆ ਤੇ ਹੁਣ ਧੁੰਦ ਵੀ ਡਿੱਗਣੀ ਸਟਾਰਟ ਹੋ ਗਈ ਵੈਸੇ। ਤੇ ਚਲੋ ਬਾਕੀ ਰੱਬ ਨੂੰ ਪਤਾ। ਮੁੜਿਆ ਕਿ ਨਹੀਂ ਹੁਣ?
ਹੁਣ ਤਾਂ ਲੱਥੀ।
ਹੈਂ?
ਹੁਣ ਤਾਂ ਲੈ ਬਈ। ਪੈਗ ਨਾ
ਇੱਥੇ ਉਹ ਕੇਰਾਂ ਨਿੱਘੇ ਹੋ ਗਏ ਇੰਨੇ ਨਹੀਂ।
ਹੈਂ? ਨਹੀਂ, ਫਰਕ ਪੈ ਜਾਂਦਾ ਯਾਰ ਅੱਗ ਨਾਲ, ਠੰਡ ਬਹੁਤ ਆ। ਲਓ ਜੀ, ਕੰਮ ਆਪਣਾ ਨਿਬੜ ਗਿਆ, ਬਾਈਆਂ ਨੇ ਅੱਗ ਸੇਕ ਲਈ ਆ ਹੁਣ ਤੇ ਚੱਲੀਏ ਹੁਣ ਘਰਾਂ ਨੂੰ ਫਿਰ।
ਹਾਂਜੀ ਬਾਈ ਜੀ।
ਚਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੈਂ ਵੀ ਅੱਗ ਸੇਕ ਲਾਂ। ਅੱਗ ਆ ਗਈ ਆ ਕਿ ਨਹੀਂ? ਠੰਡ ਬਹੁਤ ਜ਼ਿਆਦੇ ਆ।
ਬਹੁਤ ਜ਼ਿਆਦਾ।
ਆ ਜਾ ਮਿੱਤਰਾ, ਤੂੰ ਵੀ ਸੇਕ ਲਾ। ਆ ਜਾ, ਆ ਜਾ। ਨਹੀਂ, ਜ਼ਰੂਰੀ ਹੈ ਯਾਰ, ਊਂ ਪਾਣੀ ਤਾਂ ਆਪਣਾ ਬਹੁਤ ਨਿੱਘਾ ਸੀ।
ਬਾਈ, ਪਾਣੀ ਕਰਕੇ।
ਆਹ ਪਾਣੀ ਕਰਕੇ ਕੰਮ ਲੋਟ ਆ ਗਿਆ। ਪਾਣੀ ਸੀ ਤਾਜ਼ਾ ਤੇ ਕਿਉਂਕਿ ਪਾਣੀ ਡੂੰਘਾ ਬੋਰ ਆ ਨਾ, ਗਰਮ ਆ ਇਹ। ਜੇ ਖੜ੍ਹਾ ਪਾਣੀ ਹੁੰਦਾ ਫੇਰ ਬੜਾ ਔਖਾ ਹੋਣਾ ਸੀ। ਹਾਂ, ਠਰ ਜਾਣਾ ਸੀ ਵਾਕਿਆ ਹੀ। ਹਾਂ, ਚਲੋ ਸੇਕ ਲਓ, ਕੋਈ ਨਹੀਂ ਅੱਗ। ਅੱਜ ਕਿਵੇਂ?
ਠੀਕ ਹੀ ਆ, ਟਾਈਮ ਪਾਸ ਹੋਈ ਜਾਂਦਾ।
ਕਿਉਂ, ਕੀ ਗੱਲ ਆ?
ਆਹ ਤਾਂ ਗੇੜੇ ਨਾਲ ਰਜਾਈ ਨੱਪ ਲੈਂਦੇ ਆ।
ਲੈ।
ਤੁਹਾਨੂੰ ਬਾਹਲੀ ਠੰਡ ਆ।
ਹੁਣ ਦੱਸੋ ਅਸੀਂ ਕੀ ਕਰੀਏ? ਹੁਣ ਮੈਂ ਖੇਤੋਂ ਆਇਆ।
ਤੇ ਕੋਈ ਨਾ, ਇੱਕ ਦਿਨ ਹੀ ਸਪਰੇਅ ਕਰਾਈ, ਕਿਹੜਾ ਡੇਲੀ ਹੁੰਦੀ ਸਪਰੇਅ? ਸਾਡਾ ਤਾਂ ਡੇਲੀ ਕੰਮ।
ਬਾਈ ਅੱਜ ਸਵੇਰੇ ਦੀ ਵਾਕਿਆ ਇੱਕ ਗੱਲ ਨਾਲ ਤਾਂ ਬਾਈ ਸਹਿਮਤ ਆ, ਚਲੋ ਉਹ ਤਾਂ ਹਾਸਾ ਮਜ਼ਾਕ ਆ, ਵੀ ਜਿਹੜਾ ਬੀਬੀਆਂ ਦਾ ਕੰਮ ਆ, ਜਾਣੀ ਬੁੜੀਆਂ ਦਾ ਕੰਮ ਆ, ਵੀ ਉਹ ਜ਼ਿਆਦੇ ਹੁੰਦਾ ਨਾ। ਜਦੋਂ ਮੈਂ ਸਵੇਰੇ ਚਲੋ ਨਹਾ ਧੋ ਕੇ ਗੁਰੂ ਘਰੋਂ ਆ ਕੇ ਚਾਹ ਨੂੰ ਇੱਥੇ ਬੈਠ ਜਾਣਾ, ਆਪੇ ਚਾਹ ਆ ਜਾਂਦੀ ਹੈ। ਇਹ ਕਹਿੰਦੀ ਵੀ ਤੁਹਾਨੂੰ ਨਜ਼ਾਰੇ ਆ, ਤੁਹਾਡੀ ਲਾਈਫ ਚਾਹੀਦੀ ਆ। ਐਵੇਂ ਹੀ ਆ ਗੱਲ?
ਹਾਂਜੀ, ਮੇਰਾ ਦਿਲ ਜਣ ਕੁਛ ਹੋਣ ਲੱਗ ਜਾਂਦਾ।
ਹਾਂ।
ਮੇਰਾ ਤਾਂ ਜੀ ਕਰਦਾ ਮੈਂ ਵੀ ਬੰਦਾ ਹੁੰਦੀ ਤੇ ਆਰਾਮ ਨਾਲ ਪੈਂਦੀ।
ਹਾਏ।
ਕਦੇ ਕਹਿੰਦੀ ਚਾਹ ਲਿਆਓ ਤੇ
ਹੇ ਰੱਬਾ, ਸਾਨੂੰ ਹਰ ਜੂਨ ਚ ਬੰਦੇ ਹੀ ਬਣਾਈਂ।
ਨਹੀਂ ਬਾਬਾ, ਇਹਨਾਂ ਨੂੰ ਬੁੜੀ ਬਣਾਈਂ, ਅਗਲੀ ਜੂਨ ਚ ਮੈਨੂੰ ਬੰਦਾ ਬਣਾ ਦੇ। ਮੇਰੇ ਤੇ ਕਿਰਪਾ ਕਰਦੀਂ।
ਕਿਉਂਕਿ ਮੈਂ ਹੁਣ ਆ ਕੇ ਖੇਤੋਂ ਤੇ ਆਪਦਾ ਨਹਾ ਧੋ ਕੇ ਕੱਪੜੇ ਚੇਂਜ ਕਰਕੇ ਤੇ ਆਪਾਂ ਲੈ ਬਈ ਰਜਾਈ 'ਚ ਫਿਰ ਪੈ ਗਏ ਬੈੱਡ ਤੇ ਆ ਕੇ। ਤੇ ਇਧਰ ਉਸਤਾਦ ਜੀ ਹੁਣ ਰੋਟੀ ਪਾਣੀ ਦਾ ਤਿਆਰ ਕਰੇ। ਟਾਈਮ ਅੱਜ 6:15 ਹੋ ਗਏ ਆ।
ਹੱਥ ਠਰੇ ਪਏ।
ਹੈਂ?
ਗੇੜੇ ਨਾਲ ਹੱਥ ਧੋਈ ਜਾਈਦਾ, ਕੰਮ ਕਰੀ ਜਾਈਦਾ, ਠਰੇ ਪਏ ਹੱਥ।
ਆਏ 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 ਆਏ। ਵਾਹਿਗੁਰੂ ਬਾਬਾ, ਤੂੰ ਹੀ ਆ, ਤੇਰਾ ਸ਼ੁਕਰਾਨਾ, ਸ਼ੁਕਰ ਕਰਦਾ ਮੈਂ ਮਾਲਕਾ, ਸੋਹਣੀ ਲਾਈਫ ਦਿੱਤੀ ਤੇ ਬੰਦਾ ਬਣਾਇਆ।
ਨਜ਼ਾਰੇ ਤੈਨੂੰ ਤਾਂ। ਨਜ਼ਾਰੇ ਹੀ ਆ ਨਜ਼ਾਰੇ ਸਾਨੂੰ ਤਾਂ।
ਚਲੋ ਜੀ, 6:15 ਹੋ ਗਿਆ, ਹੁਣ ਰੋਟੀ ਪਾਣੀ ਉਸਤਾਦ ਜੀ ਬਣਾਉਣਗੇ ਤੇ ਆਪਾਂ ਖਾਵਾਂਗੇ ਟੌਰ ਦੇ ਨਾਲ, ਤੇ ਆਪਾਂ ਟੌਰ ਨਾਲ ਰਜਾਈ 'ਚ ਪਏ ਆ। ਕਿਆ ਗੱਲਾਂ ਬਾਤਾਂ, ਕਿਆ ਜ਼ਿੰਦਗੀ ਆ।
ਖਾਓ ਰੋਟੀ, ਸਾਨੂੰ ਵੀ ਰਜਾਈ ਮਿਲੇ ਕਿਤੇ।
ਜ਼ਿੰਦਗੀ ਇੰਜੋਏ ਕਰੋ, ਜ਼ਿੰਦਗੀ ਇੰਜੋਏ ਕਰੋ। ਤੁਸੀਂ ਰੋਟੀ ਬਣਾਓ, ਅਸੀਂ ਜ਼ਿੰਦਗੀ ਇੰਜੋਏ ਕਰਦੇ ਹਾਂ।
ਅਸੀਂ ਤਾਂ ਰੋਟੀ ਬਣਾਉਣੀ ਫਿਰ।
ਠੀਕ ਹੈ ਜੀ।
ਕੀ ਕਰੀਏ।